ਅੱਜ ਮਿਨੀ ਸਕੱਤਰੇਤ ਹੁਸ਼ਿਆਰਪੁਰ ਨੇੜੇ ਕਿਰਨਦੀਪ ਕੌਰ ਪੰਜੋਲਾ ਗਰੁੱਪ ਦੀਆਂ ਆਸ਼ਾ ਵਰਕਰਾਂ ਵੱਲੋਂ ਵਿਸ਼ਾਲ ਧਰਨਾ ਲਗਾਇਆ ਗਿਆ।
ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਸ਼ਾ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰੇ ਤੋਂ ਤਾਂ ਛੋਟੀ ਹੈ, ਬਹੁਤ ਅੱਗੇ ਸਾਰੀਆਂ ਬੀਬੀਆਂ ਭੈਣਾਂ ਨੂੰ ਦੇਖੋ ਲੈ ਕੇ ਤੁਰਨਾ ਬਹੁਤ ਔਖਾ ਏ, ਪਰ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਬੋਲੇ ਸੋ ਨਿਹਾਲ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭੈਣ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੈਣ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਬਹੁਤ ਹੀ ਸਤਿਕਾਰਯੋਗ asha worker ਤੇ ਆਸ਼ਾ ਫੈਸਿਲਿਟੇਟਰ ਭੈਣਾਂ, ਜਿਹੜੀਆਂ ਬਹੁਤ ਹੀ ਦੂਰ ਦਰਾਡਿਆਂ ਤੋਂ ਆਪਣੇ ਰੁਝੇਵਿਆਂ ਨੂੰ ਛੱਡਦੇ ਹੋਏ ਅੱਜ ਆਪਣੇ ਹੱਕਾਂ ਲਈ ਮੇਰੀਆਂ ਭੈਣਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਹੁੰਚੀਆਂ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਉਹ ਭੈਣਾਂ ਦਾ ਜਿਹੜੀਆਂ ਲਗਾਤਾਰ ਆਪਣੇ ਰੁਝੇਵਿਆਂ ਨੂੰ ਛੱਡ ਕੇ ਹਰ ਇੱਕ ਧਰਤੀ ਤੇ ਆਪਣੇ ਸੰਘਰਸ਼ ਲਈ ਪਹੁੰਚ ਰਹੀਆਂ ਨੇ। ਅੱਜ ਦੀ ਅਗਵਾਈ ਕਰਨ ਵਾਲੇ ਲੀਡਰ ਸਾਹਿਬਾਨ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਜਨਰਲ ਸੈਕਟਰੀ ਪੰਜਾਬ ਕਸ਼ਮੀਰ ਕੌਰ ਜੀ ਮਲੋਦ ਦੇ ਨਾਂ ਤੇ ਇੱਕ ਜ਼ੋਰਦਾਰ ਕਲੈਪਿੰਗ ਮੇਰੀਆਂ ਭੈਣਾਂ ਵੱਲੋਂ ਕੀਤੀ ਜਾਵੇ। ਮੈਂ ਜਿਹੜੇ ਵੀ ਆਗੂ ਸਾਹਿਬਾਨਾਂ ਦਾ ਨਾਮ ਲੈਣਾ, ਇੱਕ ਜ਼ੋਰਦਾਰ ਕਲੈਪਿੰਗ ਦੇ ਨਾਲ ਮੇਰੀ ਸਾਰੀ ਟੀਮ ਦਾ ਧੰਨਵਾਦ ਹੈ ਜਿਹੜਾ ਉਹ ਕੀਤਾ ਜਾਵੇ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਆਪਣੀਆਂ asha worker ਤੇ ਆਸ਼ਾ ਫੈਸਿਲਿਟੇਟਰਾਂ ਦਾ, ਜਿਨ੍ਹਾਂ ਦੀ ਜ਼ੋਰਦਾਰ ਕਲੈਪਿੰਗ ਦੇ ਨਾਲ ਬਹੁਤ ਬਹੁਤ ਜ਼ਿਆਦਾ thank you. ਤੇ ਸਾਡੇ ਬਹੁਤ ਹੀ ਸਤਿਕਾਰਯੋਗ ਫਗਵਾੜਾ ਤੋਂ ਪਸ਼ਵਿੰਦਰ ਕੌਰ ਜੀ, ਉਹਨਾਂ ਦਾ ਬਹੁਤ ਜ਼ੋਰਦਾਰ ਕਲੈਪਿੰਗ ਦੇ ਨਾਲ ਧੰਨਵਾਦ। ਉਹਨਾਂ ਦੇ ਨਾਲ ਮੈਡਮ ਅਨੀਤਾ, ਉਹਨਾਂ ਦਾ ਵੀ ਬਹੁਤ ਜ਼ੋਰਦਾਰ ਕਲੈਪਿੰਗ ਦੇ ਨਾਲ ਧੰਨਵਾਦ ਜੀ। ਸਾਡੇ ਲੁਧਿਆਣੇ ਤੋਂ ਮੈਡਮ ਨੀਤੂ ਬਾਲਾ ਜੀ, ਉਹਨਾਂ ਦਾ ਬਹੁਤ ਜ਼ੋਰਦਾਰ ਕਲੈਪਿੰਗ ਦੇ ਨਾਲ ਧੰਨਵਾਦ। ਮੈਡਮ ਅੱਗੇ ਆ ਜਾਣ, ਨੀਤੂ ਬਾਲਾ ਮੈਡਮ ਜੀ। ਤੇ ਕਮਲਜੀਤ ਕੌਰ ਜੀ ਲੁਧਿਆਣਾ ਸਾਡੇ ਪ੍ਰਧਾਨ ਮੈਡਮ, ਉਹਨਾਂ ਦਾ ਜ਼ੋਰਦਾਰ ਕਲੈਪਿੰਗ ਦੇ ਨਾਲ ਧੰਨਵਾਦ ਅਤੇ ਮੈਡਮ ਸਾਡੇ ਅੱਗੇ ਆ ਕੇ ਬੈਠਣ।
ਰੁਪਿੰਦਰ ਕੌਰ ਜੀ ਮਾਲੂਪੁਰ ਦਾ ਜ਼ੋਰਦਾਰ ਕਲੈਪਿੰਗ ਦੇ ਨਾਲ ਧੰਨਵਾਦ। ਮੈਡਮ ਰੁਪਿੰਦਰ ਕੌਰ ਜੀ, ਪਲੀਜ਼ ਅੱਗੇ ਆਓ ਤੁਸੀਂ। ਤੇ ਸਾਡੇ ਮੈਡਮ ਇੰਦੂ ਰਾਣਾ ਜੀ, ਜਿਹੜੇ ਨਵੇਂ ਸਾਡੇ ਨਾਲ ਅਟੈਚ ਹੋਏ ਨੇ, ਇੰਦੂ ਰਾਣਾ ਮੈਡਮ ਦੇ ਨਾਂ ਤੇ ਇੱਕ ਜ਼ੋਰਦਾਰ ਕਲੈਪਿੰਗ ਹੈ। ਤੇ ਮੈਡਮ ਸਾਡੇ ਅੱਗੇ, ਉਹਨਾਂ ਦੇ ਨਾਲ ਜਨਰਲ ਸੈਕਟਰੀ ਜੋਤੀ ਹੰਸ ਮੈਡਮ, ਉਹਨਾਂ ਦੇ ਨਾਂ ਤੇ ਇੱਕ ਜ਼ੋਰਦਾਰ ਕਲੈਪਿੰਗ ਮੇਰੀਆਂ ਭੈਣਾਂ ਵੱਲੋਂ। ਨਵਾਂ ਸ਼ਹਿਰ ਤੋਂ ਸਾਡੇ ਮੈਡਮ ਹਰਵਿੰਦਰ ਕੌਰ ਜੀ, ਫੇਸ ਟੂ ਫੇਸ ਅਸੀਂ ਪਹਿਲੀ ਵਾਰ ਹੋ ਰਹੇ ਹੈ। ਨਵਾਂ ਸ਼ਹਿਰ ਤੋਂ ਹਰਵਿੰਦਰ ਕੌਰ ਦੇ ਨਾਂ ਤੇ ਇੱਕ ਜ਼ੋਰਦਾਰ ਜਿਹੜੀ ਕਲੈਪਿੰਗ। ਸ਼ਹੀਦ ਭਗਤ ਸਿੰਘ ਸ਼ਹੀਦ ਭਗਤ ਸਿੰਘ ਤੋਂ ਜਿਹੜੀ ਆ ਮੇਰੀ ਭੈਣ ਸੀਮਾ ਮੈਡਮ ਆਏ ਆ, ਉਹਨਾਂ ਦੇ ਨਾਂ ਤੇ ਜ਼ੋਰਦਾਰ ਕਲੈਪਿੰਗ ਮੈਡਮ ਸੀਮਾ ਦੇ ਨਾਂ ਤੇ। ਕਪੂਰਥਲਾ ਜ਼ਿਲ੍ਹੇ ਤੋਂ ਰਜਿੰਦਰ ਕੌਰ ਮੈਡਮ ਆਏ ਨੇ, ਉਹਨਾਂ ਦਾ ਇੱਕ ਜ਼ੋਰਦਾਰ ਕਲੈਪਿੰਗ ਨਾਲ ਸਵਾਗਤ। ਮੇਰੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚੋਂ ਮੇਰੇ ਨਾਲ ਮੈਡਮ ਕੁਲਵੀਰ ਕੌਰ ਜੀ, ਉਹਨਾਂ ਦਾ ਜ਼ੋਰਦਾਰ ਕਲੈਪਿੰਗ ਦੇ ਨਾਲ ਧੰਨਵਾਦ। ਨਾਲ ਉਹਨਾਂ ਦੀ ਟੀਮ ਰਾਜਵੰਤ ਕੌਰ ਜੀ, ਉਹਨਾਂ ਦੇ ਨਾਲ ਮਾਇਆ ਦੇਵੀ, ਸਰਬਜੀਤ ਕੌਰ ਮੈਡਮ, ਜ਼ੋਰਦਾਰ ਕਲੈਪਿੰਗ ਮੇਰੀਆਂ ਭੈਣਾਂ ਦੇ ਨਾਂ ਤੇ ਕੀਤੀ ਜਾਵੇ। ਅਤੇ ਬਹੁਤ ਹੀ ਮੇਰੀਆਂ ਸਤਿਕਾਰਯੋਗ ਮੈਡਮ ਜਗਦੀਪ ਕੌਰ ਜੀ ਕਮਲ, ਜਿਹੜੇ ਬਹੁਤ ਸ਼ੇਅਰ ਫੁੱਲੋ ਫਾਲੀ ਛੱਡ ਰਹੇ ਨੇ, ਉਹਨਾਂ ਦੇ ਨਾਂ ਤੇ ਇੱਕ ਜ਼ੋਰਦਾਰ ਜਿਹੜੀ ਕਲੈਪਿੰਗ ਹੈ ਮੇਰੀ ਭੈਣ ਦੇ ਨਾਂ ਤੇ ਕੀਤੀ ਜਾਵੇ। ਸੋ ਭੈਣੋ, ਇੱਕ ਜ਼ੋਰਦਾਰ ਆ ਫੜਿਓ, ਇੱਕ ਜ਼ੋਰਦਾਰ ਕਲੈਪਿੰਗ ਜਿਨ੍ਹਾਂ ਨੇ ਇੱਥੇ ਆਉਣ ਦਾ ਸਾਨੂੰ ਮੌਕਾ ਦਿੱਤਾ, ਜਿਨ੍ਹਾਂ ਨੇ ਇੱਕ ਡੁੱਬਿਆ ਹੋਇਆਂ ਨੂੰ ਪਾਣੀ ਦੇ ਵਿੱਚੋਂ ਕੱਢਿਆ ਤੇ ਇੱਕ ਭਟਕਿਆ ਹੋਇਆਂ ਨੂੰ ਇੱਕ ਰਸਤਾ ਦਿਖਾਇਆ, ਉਹ ਨੇ ਪ੍ਰਮੋਦ ਭਾਜੀ, ਉਹਨਾਂ ਦੇ ਨਾਂ ਤੇ ਇੱਕ ਜ਼ੋਰਦਾਰ ਜਿਹੜੀ ਕਲੈਪਿੰਗ ਹੈ ਉਹ ਕੀਤੀ ਜਾਵੇ। ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਆਪਣਾ ਕੋਈ ਇਹਦੇ ਵਿੱਚ ਮਕਸਦ ਨਹੀਂ, ਨਾ ਸਾਡੀ ਜਥੇਬੰਦੀ ਦੇ ਕੋਈ ਮੈਂਬਰ ਨੇ, ਨਾ ਕੋਈ ਲਾਲਚ ਹੈ, ਨਾ ਕੋਈ ਅੱਜ ਉਹਨਾਂ ਦੀਆਂ ਆਪ ਦੀਆਂ ਮੰਗਾਂ ਨੇ ਤੇ ਨਾ ਹੀ ਕੋਈ ਕਿਸੇ ਗੱਲ ਦਾ ਉਹਨਾਂ ਨੇ ਲਾਲਚ ਰੱਖਿਆ। ਪਰ ਇੱਥੇ ਦੀਆਂ ਡੁੱਬੀਆਂ ਹੋਈਆਂ ਮੇਰੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਭੈਣਾਂ ਨੂੰ ਕੱਢਣ ਦਾ ਜਿਹੜਾ ਇੱਕ ਜਜ਼ਬਾ, ਇੱਕ ਜਨੂੰਨ ਉਹਨਾਂ ਦੇ ਅੰਦਰ ਸੀ, ਉਹਨਾਂ ਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਸਾਡੀਆਂ ਵਰਕਰਾਂ ਨੂੰ ਬੜਾ ਗੁੰਮਰਾਹ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਏਦਾਂ ਦੇ ਲੋਕ ਬੜੀ ਮੁਸ਼ਕਲ ਨਾਲ ਪੈਦਾ ਹੁੰਦੇ ਨੇ। ਹਰ ਬੰਦਾ ਆਪਣੇ ਆਪ ਲਈ, ਹਰ ਬੰਦਾ ਆਪਣੇ ਲਾਲਚ ਦੇ ਲਈ ਜਿਹੜਾ ਹਰੇਕ ਬੰਦੇ ਨੂੰ ਇਹ ਹੁੰਦਾ ਕਿ ਮੇਰਾ ਕੁਛ ਨਾ ਕੁਛ ਬਣੇ। ਪਰ ਇੱਕ ਪ੍ਰਮੋਦ ਭਾਜੀ ਸੀ ਜਿਨ੍ਹਾਂ ਨੇ ਆਪਣੇ ਲਾਲਚ ਨੂੰ, ਆਪਣੀਆਂ ਮੰਗਾਂ ਨੂੰ ਇੱਕ ਸਾਈਡ ਤੇ ਰੱਖਦੇ ਹੋਏ ਸਿਰਫ ਤੇ ਸਿਰਫ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰਾਂ ਦੇ ਹੱਕਾਂ ਲਈ ਇੱਕ ਕੀਤਾ।
ਅੱਜ ਪਹਿਲੀ ਦਫਾ ਅਸੀਂ ਭਾਵੇਂ ਜ਼ਿਆਦਾ ਵੱਡੇ ਇਕੱਠਾਂ ਦੇ ਵਿੱਚ, ਭਾਵੇਂ ਸਾਡਾ ਪੱਚੀ ਪੱਚੀ ਸੌ ਦਾ ਇਕੱਠ ਜਾਂ ਤਿੰਨ ਤਿੰਨ ਹਜ਼ਾਰ ਦਾ ਇਕੱਠ, ਸਾਡੇ ਲਈ ਅੱਜ ਦਾ ਜਿਹੜਾ ਇਕੱਠ ਇੱਕ ਛੋਟਾ ਹੈ, ਪਰ ਜਿਹੜਾ ਸਾਡੀ ਸੋਚ ਦੇ ਮੁਤਾਬਕ ਇਸ ਧਰਤੀ ਦੇ ਉੱਪਰ ਜਿਹੜਾ ਅੱਜ ਇਕੱਠ ਹੋਇਆ, ਪਹਿਲੀ ਦਫਾ asha worker ਤੇ ਆਸ਼ਾ ਫੈਸਿਲਿਟੇਟਰ ਨਿਰੋਲ ਜਥੇਬੰਦੀ ਦਾ ਇਹ ਜਿਹੜਾ ਏਕਾ ਸਾਡੇ ਸਾਹਮਣੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਰਨਦੀਪ ਪੰਜੋਲਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਤੇ ਭੈਣੋ, ਹੁਣ ਤੱਕ ਦੋ ਹਜ਼ਾਰ ਦਸ ਤੋਂ ਇਸ ਯੂਨੀਅਨ ਨਾਲ ਚੱਲੇ ਆਉਂਦੇ ਆ। ਬਹੁਤ ਸਾਰੀ ਆਫਰਾਂ ਆਈਆਂ, ਤੁਹਾਨੂੰ ਆਹ ਬਣਾ ਦਿੰਦੇ ਸੀ, ਉਹ ਬਣਾ ਦਿੰਦੇ ਸੀ। ਕਹਿੰਦੇ ਪੰਜਾਬ ਆਈ ਸਾਨੂੰ ਤਾਂ ਸਰਕਾਰ ਤੋਂ ਲੈਣਾ, ਤੂੰ ਸਾਨੂੰ ਕੀ ਦੇ ਦੇਗਾ? ਅਸੀਂ ਵੀ ਮੰਗਤੇ, ਤੂੰ ਵੀ ਮੰਗਤਾ। ਅਸੀਂ ਤਾਂ ਮੂਹਰੇ ਲੱਗੇ ਹੋਏ ਆ ਆਪਣੀਆਂ ਭੈਣਾਂ ਦੇ, ਇਹਨਾਂ ਨੂੰ ਕੁਝ ਪ੍ਰਾਪਤ ਕਰਨ ਵਾਸਤੇ।
ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੀਆਂ ਕਿ ਇੰਨੀ ਠੰਡ ਦੇ ਵਿੱਚ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਮੇਰਾ ਮੈਡਮ ਕਿਰਨਦੀਪ ਪੰਜੋਲਾ ਜੀ ਦਾ ਤਹਿ ਦਿਲੋਂ ਸਵਾਗਤ ਕਰਦਾ ਡਿਸਟ੍ਰਿਕਟ ਹੁਸ਼ਿਆਰਪੁਰ। ਮੈਡਮ ਕਿਰਨਦੀਪ ਪੰਜੋਲਾ ਜਿੰਦਾਬਾਦ। ਤੇ ਵੱਖ-ਵੱਖ ਡਿਸਟ੍ਰਿਕਟ ਤੋਂ ਆਏ ਮੈਡਮ ਪੁਸ਼ਪਿੰਦਰ ਜੀ ਕਪੂਰਥਲਾ ਤੋਂ ਤੇ ਮੈਡਮ
ਹੁਸ਼ਿਆਰਪੁਰ ਦੇ ਵਿੱਚ ਸਾਨੂੰ ਕਿਰਨਜੀਤ ਭੈਣ ਜੀ ਹੁਣਾਂ ਨੇ ਸਾਨੂੰ ਸੱਦਾ ਦਿੱਤਾ ਤੇ ਉਹਨਾਂ ਨੇ ਸਾਨੂੰ ਆਪਣੇ ਨਾਲ ਲਾਇਆ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ, ਕਿਉਂਕਿ ਪਹਿਲੀਆਂ ਯੂਨੀਅਨਾਂ ਤੋਂ ਅਸੀਂ ਬਹੁਤ ਅੱਕ ਚੁੱਕੇ ਸੀ, ਜਿਨ੍ਹਾਂ ਕਾਰਨ ਕਰਕੇ ਸਾਨੂੰ ਭੈਣ ਜੀ ਹੁਣਾਂ ਨੇ ਆਪਣੇ ਨਾਲ ਲਗਾਇਆ।
ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿਰਨਜੀਤ ਭੈਣ ਜੀ ਦਾ ਤੇ ਬਾਕੀ ਸਾਰੀਆਂ ਭੈਣਾਂ ਦਾ, ਜਿਹੜਾ ਨੇ ਇੱਥੇ ਆ ਕੇ ਮਤਲਬ ਸਾਡਾ ਮਾਣ ਵਧਾਇਆ। ਤੇ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਤੋਂ, ਲੁਧਿਆਣਾ ਜ਼ਿਲ੍ਹੇ ਤੋਂ, ਕਪੂਰਥਲਾ ਜ਼ਿਲ੍ਹੇ ਤੋਂ ਤੇ ਹੁਸ਼ਿਆਰਪੁਰ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸੀਗੀ, ਬੱਸ ਵਾਲੇ ਨੂੰ ਨਹੀਂ ਦਿਖਣ ਡਿਆ ਸੀਗਾ, ਤਾਂ ਡਰ ਲੱਗਦਾ ਸੀ ਵੀ ਕਿਤੇ ਜਾਂਦੇ ਜਾਂਦੇ ਕੁਝ ਹੋ ਹੀ ਨਾ ਜਾਵੇ। ਇਸ ਕਰਕੇ ਫਿਰ ਵੀ ਤੁਸੀਂ ਇੰਨੀ ਠੰਡ ਦੇ ਵਿੱਚ ਸਾਰੇ ਜਣੇ ਪਹੁੰਚੇ ਆ, ਤਾਂ ਤੁਸੀਂ ਇਸ ਮਾਣ ਦੇ ਹੈਗੇ ਆ ਯੋਗਦਾਨ ਸਾਰੇ ਜਣੇ। ਪਰ ਅਸੀਂ ਸਾਰੇ ਜਣੇ ਜਦੋਂ ਇਕੱਠ ਕਰਦੇ ਹਾਂ ਨਾ, ਜਦੋਂ ਆਸ਼ਾ ਵਰਕਰਾਂ ਦਾ ਇਕੱਠ, ਆਪਾਂ ਦੂਸਰੇ ਦਾ ਇਕੱਠ ਦੇਖਦੇ ਹਾਂ ਵੀ ਆਂਗਣਵਾੜੀ ਵਰਕਰਾਂ ਦਾ ਇਕੱਠ ਆ, ਫਲਾਣੇ ਦਾ ਇਕੱਠ ਆ, ਜਦੋਂ ਸਾਡੀਆਂ ਭੈਣਾਂ ਨੂੰ ਅਸੀਂ ਬੁਲਾਇਆ ਜਾਂਦਾ ਵਾ ਤਾਂ ਉਹ ਟਾਈਮ ਤੇ ਨਹੀਂ ਪਹੁੰਚਦੀ।
ਕੇ ਮੁਕਾਬਲਾ ਕਰੋ ਤੁਸੀਂ ਸਾਰੀਆਂ, ਫੇਰ ਹੀ ਸਾਡਾ ਕੁਝ ਹੋਣਾ ਆ। ਜੇ ਅਸੀਂ ਇਦਾਂ ਹੀ ਘਰਾਂ 'ਚ ਬੈਠੀਆਂ ਰਹੀਆਂ, ਸਾਡੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਤੁਸੀਂ ਸਾਰੀਆਂ ਜਿੱਦਾਂ ਹੀ ਇਕੱਠੀਆਂ ਹੋ ਕੇ ਹੁਣ ਆਈਆਂ, ਇਦਾਂ ਹੀ ਸਾਰੀਆਂ ਆਪਣੇ ਘਰਾਂ ਵਿੱਚੋਂ ਨਿਕਲੋ। ਤੇ ਹੋਰ ਮੈਂ ਆਪਣੀ ਭੈਣ ਜਿਹੜੀ ਕਿਰਨਦੀਪ ਕੌਰ ਬਚੋਲਾ, ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਇੱਥੇ ਆਉਣ ਦਾ, ਜਿਹੜੇ ਸਾਡੇ ਜ਼ਿਲ੍ਹੇ ਵਿੱਚ ਆਣ ਕੇ ਸਾਡੇ ਵਾਸਤੇ ਇੰਨੇ ਧੁੰਦ ਵਿੱਚ, ਇੰਨੀ ਠੰਡ ਵਿੱਚ ਸਾਡੇ ਵਾਸਤੇ ਆਣ ਕੇ ਇੱਥੇ ਬੋਲਣਾ ਉਹਨਾਂ ਨੇ।
ਅੱਜ ਦੀ ਇਸ ਰੋਸ ਰੈਲੀ ਵਿੱਚ
ਹੁਸ਼ਿਆਰਪੁਰ ਦੀ ਧਰਤੀ ਤੇ ਪਹੁੰਚੇ ਮੇਰੇ ਕਿਰਨਦੀਪ ਪੰਜੋਲਾ ਮੈਡਮ ਜੀ, ਮੈਂ ਇਹਨਾਂ ਦਾ ਬਹੁਤ ਹੀ ਸਤਿਕਾਰ ਕਰਦੀ ਹਾਂ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੇਰੇ ਸਾਰੇ asha worker, ਫੈਸਿਲਿਟੇਟਰ ਭੈਣਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੀ ਹਾਂ। ਆਪਾਂ ਦੋ ਹਜ਼ਾਰ ਅੱਠ ਤੋਂ asha worker ਦਾ ਕੰਮ ਕਰਦੇ ਰਹੇ ਹਾਂ। ਅਸੀਂ ਚੌਦਾਂ ਸਾਲ ਹੋਰ ਯੂਨੀਅਨ ਵਿੱਚ ਬਹੁਤ ਧੱਕੇ ਖਾਧੇ, ਪਰ ਅੱਜ ਤੱਕ ਸਾਨੂੰ ਉਹਨਾਂ ਨੇ ਮਾਈਕ ਨਹੀਂ ਫੜਾਇਆ, ਨਾ ਸਾਨੂੰ ਉਹਨਾਂ ਨੇ ਬੋਲਣਾ ਸਿਖਾਇਆ। ਬਸ ਸਾਡੇ ਕੋਲ ਫੰਡ ਇਕੱਠਾ ਕਰ ਲੈਣਾ, ਸਾਨੂੰ ਸੋਲਾਂ ਹਜ਼ਾਰ ਪਾ ਦਿਓ, ਸਾਨੂੰ ਵੀਹ ਹਜ਼ਾਰ ਪਾ ਦਿਓ, ਬਸ ਫੰਡ ਹੀ ਇਕੱਠਾ ਕਰਦੇ ਰਹੇ।
ਅਸੀਂ ਸਰਕਾਰ ਤੋਂ ਕੁਛ ਨਾ ਕੁਛ ਲੈ ਕੇ ਹੀ ਆਵਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਲੱਗਦਾ ਆ ਕਿ ਪੰਜਾਬ ਸਰਕਾਰ ਜਿਹੜੀ ਆ, ਜਿਹਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਸੀ, ਉਹਨੂੰ ਇੱਕ ਵਾਰੀ ਤੁਸੀਂ ਇੱਕ ਇੱਕ ਹੀ ਨੇ ਤੁਹਾਡੇ ਨੇ ਦਿਖਾਤਾ, ਉਹਨੂੰ ਇੱਕ ਵਾਰੀ ਟੈਨਸ਼ਨ ਪਾਤੀ ਆ ਵੀ ਜੇਕਰ ਉਹਨੇ ਸੱਤਾ 'ਚ ਰਹਿਣਾ ਆ ਤਾਂ ਸਾਡੀਆਂ ਆਸ਼ਾ ਭੈਣਾਂ ਇਹਨਾਂ ਨੂੰ ਪੱਕਾ ਬਜਵਾ, ਜਿੱਦਾਂ ਕਿ ਮੁਲਾਜ਼ਮਾਂ ਨੂੰ ਤਨਖਾਹ ਮਿਲਦੀ ਆ, ਪੱਕੀ ਤਨਖਾਹ ਇਹਨਾਂ ਨੂੰ ਲਾਉਣੀ ਪੈਣੀ ਆ।
ਕਰਦੀ ਹਾਂ ਤੇ ਮੈਂ ਸਿਰਫ ਦੋ ਕੁ ਨਾਅਰੇ ਲਾਉਂਗੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੇ ਏਕੇ ਦਾ ਸਬੂਤ ਦਿੱਤਾ। ਦੇਖੋ ਵੀ ਅਸੀਂ ਸਾਰੇ ਇੱਥੇ ਅੱਜ ਆਪਣੇ ਹੱਕਾਂ ਵਾਸਤੇ ਆਏ ਆ ਤੇ ਹੁਸ਼ਿਆਰਪੁਰ ਦੀ ਇਸ ਧਰਤੀ ਨੂੰ ਪਤਾ ਲੱਗਣਾ ਚਾਹੀਦਾ ਵਾ ਕਿ ਪੰਜੋਲਾ ਗਰੁੱਪ ਦਾ ਕੋਈ ਇੱਥੇ ਆਇਆ ਸੀ ਤੇ ਉਹ ਇੱਥੇ ਹੁਸ਼ਿਆਰਪੁਰ ਨੂੰ ਹਿਲਾ ਕੇ ਗਿਆ ਸੀ।
ਪ੍ਰਿੰਟ ਨਹੀਂ ਕਢਾਏ
ਕਿ ਕਿਸ ਤਰ੍ਹਾਂ ਸਾਡੇ ਇਨਸੈਂਟਿਵ ਸਾਰੇ ਕੱਟੇ ਜਾ ਰਹੇ ਆ ਔਰ ਕਿਸ ਤਰ੍ਹਾਂ ਸਾਡੇ ਜਿਹੜੇ ਵੀ ਮਾੜੇ ਮੋਟੇ ਨਿਗੂਣੇ ਇਨਸੈਂਟਿਵ ਆ, ਉਹ ਵੀ ਸਾਰੇ ਕੱਟੀ ਜਾਣ ਡੇ ਆ। ਔਰ ਇਸ ਤਰ੍ਹਾਂ ਹੀ ਸਾਰੀਆਂ ਭੈਣਾਂ ਰਲ ਮਿਲ ਕੇ ਜਿਸ ਤਰ੍ਹਾਂ ਇਕੱਠ ਵਿੱਚ ਅੱਜ ਪਹੁੰਚੀਆਂ, ਇਸ ਤਰ੍ਹਾਂ ਹੀ ਆਉਣ। ਔਰ ਮੈਂ ਆਈਆਂ ਹੋਈਆਂ ਭੈਣਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਇਕੱਠ ਨਾਲ ਹੀ ਸਭ ਕੁਝ ਸਾਨੂੰ ਮਿਲ ਸਕਦਾ ਹੈ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਆ ਕੀ ਹੋਇਆ? ਆ ਕੀ ਹੋਇਆ?
ਜਿਹੜੇ ਪਹਿਲਾਂ ਮਿਲਦੇ ਸੀ ਉਹਨਾਂ ਦੇ ਵਿੱਚ ਵੀ ਘਾਟੇ ਵਾਧੇ ਕਰਨ ਲੱਗ ਗਿਆ। ਐਵੇਂ ਨਹੀਂ ਅਸੀਂ ਅੜਦੀਆਂ, ਅਸੀਂ ਨਹੀਂ ਅੜਦੀਆਂ। ਜਾਂ ਤੂੰ ਸਾਨੂੰ ਸਿੱਧਾ ਹੀ ਕਹਿ ਦਿੰਦਾ ਵੀ ਸੇਵਾ ਕਰ ਲੋ, ਦਾਨ ਕਰ ਦੋ ਸਾਨੂੰ, ਅਸੀਂ ਤੈਨੂੰ ਚੂੜੀ ਛੱਡ ਦਿੰਦੇ।
ਸੌ ਰੁਪਏ ਕਿਲੋ ਦਾ
ਰੋਟੀ ਖਾਈਏ ਕਾਹਦੇ ਨਾਲ,
ਪੰਜਾਹ ਰੁਪਏ ਕਿਲੋ ਆਟਾ।
ਇਹ ਸਰਕਾਰ ਨੂੰ ਸ਼ਰਮ ਦਾ ਘਾਟਾ।
ਪੰਜਾਹ ਰੁਪਏ ਕਿਲੋ ਆਟਾ, ਇਹ ਸਰਕਾਰ ਨੂੰ ਸ਼ਰਮ ਦਾ ਘਾਟਾ। ਸੌ ਰੁਪਏ ਕਿਲੋ ਦਾਲ, ਰੋਟੀ ਖਾਈਏ ਕਾਹਦੇ।